ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ Kaku Heera ਬਨਾਲੀ ਵਾਲਾ। ਇਸ ਟਾਈਮ ਬਾਈ ਸਿੱਧੂ ਦੀ ਹਵੇਲੀ ਦੇ ਵਿੱਚ ਖੜੇ ਆ। ਨਿੱਕੇ ਸਿੱਧੂ ਦੀ ਮਤਲਬ ਲੋਹੜੀ ਮਨਾਈ ਜਾ ਰਹੀ ਆ ਬਹੁਤ ਹੀ ਧੂਮ-ਧਾਮ ਦੇ ਨਾਲ। ਸੋ ਜਿੰਨੇ ਵੀ ਬਾਈ ਸਿੱਧੂ ਦੇ ਫੈਨ ਆ, ਸੋ ਲਾਈਕ ਕਮੈਂਟ ਕਰਕੇ ਜਰੂਰ ਬੇਬੇ ਬਾਪੂ ਨੂੰ ਮੁਬਾਰਕਾਂ ਜਰੂਰ ਦੇ ਦਿਓ। ਤੇ ਅੱਜ ਤੁਹਾਡਾ ਭਰਾ ਵੀ ਪਹੁੰਚਿਆ ਹੋਇਆ ਬਾਈ ਸਿੱਧੂ ਦੀ ਹਵੇਲੀ 'ਚ। ਬਹੁਤ ਰੌਣਕਾਂ ਲੱਗੀਆਂ ਹੋਈਆਂ ਨਾ, ਤੇ ਨਿੱਕੇ ਸਿੱਧੂ ਦੀ ਲੋਹੜੀ ਜਿਹੜੀ ਮਨਾਈ ਜਾ ਰਹੀ ਆ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਪੂਰੀ ਵੀਡੀਓ ਐਂਡ ਤੱਕ ਜਰੂਰ ਦੇਖਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਇਸ ਟਾਈਮ ਜੁੜ ਚੁੱਕੇ ਹੋ ਤੁਸੀਂ ਸਾਡੇ ਚੈਨਲ ਦੇ ਨਾਲ। ਪਹਿਲਾਂ ਤਾਂ ਜਿੰਨੇ ਬਾਈ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪਾਂ ਬਾਈ ਸਿੱਧੂ ਦੀ ਹਵੇਲੀ ਦੇ ਵਿੱਚ ਪਹੁੰਚੇ ਹੋਏ ਹਾਂ, ਜੋ ਕਿ ਨਿੱਕੇ ਸਿੱਧੂ ਦੀ ਖੁਸ਼ੀ ਦੇ ਵਿੱਚ ਅੱਜ ਲੋਹੜੀ ਹੈ ਜਿਹੜੀ ਮਨਾਈ ਜਾ ਰਹੀ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਖੁਸ਼ੀ ਵੀ ਆ ਤੇ ਇੱਕ ਬਾਈ ਸਿੱਧੂ ਮੂਸੇਵਾਲੇ ਹਨਾ ਭਰਾ ਦੀ ਜਾਣ ਦੀ ਗਮੀ ਵੀ ਬਹੁਤ ਆ। ਸੋ ਜਿੰਨੇ ਬਾਈ ਸਿੱਧੂ ਨੂੰ ਪਿਆਰ ਕਰਦੇ ਆ, ਕਮੈਂਟਾਂ ਦੇ ਵਿੱਚ ਬਾਪੂ ਬਲਕੌਰ ਸਿੰਘ ਨੂੰ ਤੇ ਸਾਡੀ ਮਾਤਾ ਜੀ ਨੂੰ ਜਰੂਰ ਮੁਬਾਰਕਾਂ ਦਿਓ ਨਿੱਕੇ ਸਿੱਧੂ ਦੀਆਂ। ਤੇ ਆਹ ਦੇਖੋ ਬਾਈ ਕਾਲੀ ਸਾਡਾ ਬਹੁਤ ਘੈਂਟ ਭਰਾ ਜੀ, ਤੇ ਮੂੰਗਫਲੀਆਂ ਜਿਹੜੀਆਂ ਵੰਡੀਆਂ ਜਾ ਰਹੀਆਂ ਨੇ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹਨਾ ਰੀਤੀ ਰਿਵਾਜ ਹੁੰਦਾ ਉਸ ਤਰੀਕੇ ਨਾਲ। ਤਾਂ ਇਹਨਾਂ ਦੇ ਆਪਦੇ ਰਿਸ਼ਤੇਦਾਰ ਵੀ ਤੇ ਬਾਈ ਸਿੱਧੂ ਦੇ ਫੈਨ ਵੀ ਆ ਜਿਹੜੇ, ਉਹ ਵੀ ਪਹੁੰਚੇ ਹੋਏ ਨੇ। ਤੇ ਇਧਰੋਂ ਬੇਬੇ ਹੋਰੀਆਂ ਪਿੰਡ ਦੀਆਂ ਹਨਾ, ਜਿੰਨੀਆਂ ਵੀ ਭੈਣਾਂ ਸਾਡੀਆਂ ਬੇਬੇ ਹੋਰੀਆਂ ਸ਼ਗਨ ਆ ਜਿਹੜਾ ਦੇ ਰਹੀਆਂ ਨੇ, ਮਤਲਬ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਰੀਤੀ ਰਿਵਾਜ ਹੁੰਦਾ ਹਨਾ। ਤੇ ਆਹ ਦੇਖੋ ਨਿੱਕਾ ਸਿੱਧੂ ਕਿੰਨਾ ਸੋਹਣਾ ਲੱਗ ਰਿਹਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ ਚੱਲਦੇ ਚੱਲਦੀ ਹਨਾ। ਤੇ ਨਿੱਕਾ ਸਿੱਧੂ ਕਿਵੇਂ ਲੱਗਿਆ ਤੁਹਾਨੂੰ ਕਮੈਂਟ ਕਰਕੇ ਦੱਸਿਓ। ਤੇ ਸਾਨੂੰ ਬਹੁਤ ਖੁਸ਼ੀ ਆ ਬਾਈ ਸਾਨੂੰ ਤਾਂ, ਤੇ ਸੱਚੀ ਵਾਹਿਗੁਰੂ ਕਹਿੰਦੇ ਆ ਹਮੇਸ਼ਾ ਨਿੱਕੇ ਸਿੱਧੂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆ ਦੇਖੋ ਬਹੁਤ ਪਿਆਰਾ ਬੱਚਾ। ਤੇ ਦੇਖੋ ਜੀ ਬੇਬੇ ਵਰਗੇ ਸਾਰੇ ਚੌੜ ਕਰੀ ਜਾਂਦੇ ਬੱਚੇ ਨਾਲ ਹਨਾ, ਤੇ ਬਹੁਤ ਕਿਊਟ ਮਤਲਬ ਕਹਿ ਸਕਦੇ ਆ, ਬਹੁਤ ਪਿਆਰਾ ਬੱਚਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਜ਼ਰੂਰ ਹਨਾ ਬੇਬੇ ਬਾਪੂ ਨੂੰ ਮੁਬਾਰਕਾਂ ਜਿਹੜੀਆਂ ਸਾਰੇ ਜਣੇ ਜ਼ਰੂਰ ਦਿਓ। ਅੱਜ ਆਪਾਂ ਹਵੇਲੀ ਦੇ ਵਿੱਚ ਪਹੁੰਚੇ ਆ, ਕਾਫੀ ਭਰਾਵਾਂ ਨੇ ਮੈਸੇਜ ਵੀ ਕੀਤੇ, ਵੀਰੇ ਬਾਈ ਸਿੱਧੂ ਦੀ ਹਵੇਲੀ ਦੇ ਵਿੱਚ ਤੁਸੀਂ ਜ਼ਰੂਰ ਜਾਓ ਹਨਾ, ਕਿਉਂਕਿ ਬਾਈ ਸਿੱਧੂ ਮੂਸੇਵਾਲੇ ਨੂੰ ਭਰਾ ਨੂੰ ਮਤਲਬ ਹਨਾ ਕਈ ਵਾਰੀ ਮਿਲੇ ਸੀ, ਵਧੀਆ ਪਿਆਰ ਸੀ ਬਾਈ ਨਾਲ। ਤੇ ਨਿੱਕੇ ਸਿੱਧੂ ਨਾਲ ਵੀ ਉਸੇ ਤਰ੍ਹਾਂ ਆਪਾਂ ਪਿਆਰ ਪਾਵਾਂਗੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਸੱਚੀ ਬਹੁਤ ਖੁਸ਼ੀ ਹੋਈ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਰੇ ਜਿੰਨੇ ਵੀ ਮਤਲਬ ਹਨਾ ਪਿੰਡ ਦੀਆਂ ਭੈਣਾਂ, ਸਾਡੇ ਮਾਤਾ ਹੋਰੇ, ਸਾਡੇ ਬਜ਼ੁਰਗ ਵੀ ਪਹੁੰਚੇ ਹੋਏ ਨੇ ਇੱਕ ਪਾਸੇ ਹਨਾ। ਤੇ ਸੱਚੀ ਬਹੁਤ ਮਤਲਬ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਤੇ ਅੱਜ ਸਪੈਸ਼ਲ ਹੀ ਆਪਾਂ ਮੰਨ ਲਾ ਬਾਈ ਸਿੱਧੂ ਦੇ ਹਨਾ ਹਵੇਲੀ ਦੇ ਵਿੱਚ ਪਹੁੰਚੇ ਹੋਏ ਆ ਤੇ ਵਧੀਆ ਚੰਗੇ ਤਰੀਕੇ ਨਾਲ ਲੋਹੜੀ ਹੈ ਜਿਹੜੀ ਮਨਾਈ ਗਈ ਆ। ਸੋ ਪਰਮਾਤਮਾ ਕਰਕੇ ਹਰ ਇੱਕ ਘਰ ਦੇ ਵਿੱਚ ਹਨਾ ਲੋਹੜੀ ਇਸੇ ਤਰ੍ਹਾਂ ਮਨਾਈ ਜਾਵੇ। ਸੋ ਪਰਮਾਤਮਾ ਅੱਗੇ ਹੀ ਗੁਜ਼ਾਰਿਸ਼ ਆ ਤੇ ਹਮੇਸ਼ਾ ਵਾਹਿਗੁਰੂ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੇ ਵੀ ਦੇਸਾਂ ਵਿਦੇਸਾਂ ਦੇ ਵਿੱਚ ਸਾਡੇ ਭਰਾ ਚਾਹੁਣ ਵਾਲੇ ਹੋ। ਤੇ ਬਾਈ ਕਾਲੀ ਦਾ ਵੀ ਮਤਲਬ ਬਹੁਤ ਵੱਡਾ ਯੋਗਦਾਨ ਆ ਜੀ, ਆਹ ਤੁਸੀਂ ਦੇਖ ਸਕਦੇ ਹੋ ਹਨਾ।
ਬਾਈ ਦਾ ਸੁਭਾਅ ਬਹੁਤ ਘੈਂਟ ਆ ਤੇ ਇਹ ਆਪਣਾ ਯਾਰਾਂ ਦਾ ਯਾਰ ਆ ਬਾਈ, ਹਨਾ। ਤੇ ਬਾਈ ਕਹਿੰਦਾ ਸਾਡੀ ਵੀਡੀਓ ਪਹਿਲ ਤੇ ਲਾਉਣੀ ਲਾਉਣੀ ਆ, ਤੇ ਬਾਈ ਦੀ ਵੀਡੀਓ ਆਪਾਂ ਜਮਾਂ ਪਹਿਲ ਤੇ ਲਾਈ ਆ ਬਾਈ, ਠੀਕ ਆ। ਤੇ ਬਹੁਤ ਘੈਂਟ ਭਰਾ ਆਪਣਾ, ਤੇ ਮਿਲ ਕੇ ਦੇਖਿਓ। ਤੇ ਇਸੇ ਕਰਕੇ ਅੱਜ ਆਪਾਂ ਪਹੁੰਚੇ ਹੋਏ ਆ ਵੀ ਕਾਫੀ ਭੈਣ ਭਰਾਵਾਂ ਦੇ ਕੈਨੇਡਾ ਤੋਂ ਵੀ ਮੈਸੇਜ ਆਏ, ਹਨਾ, ਆਸਟ੍ਰੇਲੀਆ ਤੋਂ ਵੀ ਆਏ ਵੀ ਵੀਰੇ ਬਾਈ ਸਿੱਧੂ ਦੀ ਹਵੇਲੀ ਦੇ ਵਿੱਚ ਜਾ ਕੇ ਉੱਥੋਂ ਜਿਹੜਾ ਪ੍ਰੋਗਰਾਮ ਸਾਨੂੰ ਜ਼ਰੂਰ ਦਿਖਾਇਓ ਤੇ ਵੀ ਮਤਲਬ ਕਿਵੇਂ ਦਾ ਮਾਹੌਲ ਆ ਤੇ ਪਿੰਡਾਂ ਦਾ ਰੀਤੀ ਰਿਵਾਜ ਤੁਹਾਨੂੰ ਇਸ ਟਾਈਮ ਆਪਾਂ ਹਨਾ ਮਤਲਬ ਪੂਰਾ ਫੀਲ ਕਰ ਰਹੇ ਆ। ਸੋ ਨਿੱਕੇ ਸਿੱਧੂ ਨੂੰ ਬਾਈ ਇੱਕ ਵਾਰ ਫੇਰ ਸਾਰੇ ਭੈਣ ਭਰਾ ਜ਼ਰੂਰ ਮੁਬਾਰਕਾਂ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।